ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਕੱਲ ਪਰਸੋਂ ਸੁਖਬੀਰ ਬਾਦਲ ਬਾਰੇ ਵੀਡੀਓ ਪਾਈ ਸੀ ਕਿ ਸੇਵਾ ਕਰ ਰਹੇ ਆ, ਤੇ ਇਹਨਾਂ ਦੀ ਮੈਂ ਪਹਿਲੀ ਵਾਰੀ ਇਹਨਾਂ ਦੇ ਹੱਕ 'ਚ ਵੀਡੀਓ ਪਾਈ ਹੈ, ਯਾਨੀ ਕਿ ਬੇਅਦਬੀ ਤੋਂ ਬਾਅਦ ਇਹਨਾਂ ਦੇ ਲੋਕ ਜਿੱਦਾਂ ਖਿਲਾਫ ਹੋਏ ਸੀ ਤੇ ਮੈਂ ਵੀ ਇਹਨਾਂ ਦੇ ਖਿਲਾਫ ਬਹੁਤ ਵੀਡੀਓ ਪਾਈਆਂ। ਤੇ ਸੇਵਾ ਇਹਨਾਂ ਨੇ ਕੀਤੀ ਹੈ ਤੇ ਹੁਣ ਸੇਵਾ ਦੇ ਉੱਤੇ ਸਵਾਲ ਖੜੇ ਹੋਣ ਲੱਗ ਗਏ ਆ। ਇਹਨਾਂ ਦੇ ਹੀ ਐਸਜੀਪੀਸੀ ਮੈਂਬਰ ਬੀਬੀ ਪਰਮਜੀਤ ਕੌਰ ਲਾ ਲਾਲੜਾ, ਉਹਨਾਂ ਨੇ ਸਵਾਲ ਖੜੇ ਕੀਤੇ ਆ ਤੇ ਪ੍ਰੂਫ ਵੀ ਦਿੱਤੇ ਆ ਵੀ ਇਹ ਜੋ ਪੈਸਾ ਵੰਡ ਰਹੇ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦਾ ਪੈਸਾ, ਗੁਰੂ ਦੀ ਗੋਲਕ ਦਾ ਪੈਸਾ ਇਹ ਮਿਸਯੂਜ਼ ਕਰ ਰਹੇ ਆ। ਤੇ ਹੁਣ ਕਈ ਭਰਾ ਕਹਿਣਗੇ ਜੇ ਗੋਲਕ ਦਾ ਵੀ ਪੈਸਾ ਤੇ ਲੋਕਾਂ ਦੇ ਭਲੇ ਲਈ ਲੱਗ ਰਿਹਾ ਤੇ ਇਹਦੇ ਤੇ ਕਿਉਂ ਕੋਈ ਸਵਾਲ ਕਰਦਾ, ਜਾਂ ਇਹ ਤਾਂ ਨਹੀਂ ਕਰਨੇ ਚਾਹੀਦੇ। ਪਰ ਐਸਜੀਪੀਸੀ ਗੁਰੂ ਦੀ ਗੋਲਕ ਹੈ, ਆਪਣੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ ਤੇ ਆਪਣੀ ਸਿੱਖ ਕੌਮ ਦੀ ਸਭ ਤੋਂ ਵੱਡੀ ਇਹ ਬਾਡੀ ਹੈ। ਤੇ ਹਾਲਾਂਕਿ ਹੁੰਦੀ ਤਾਂ ਇਹ ਗਲੋਬਲੀ ਸੀ, ਤੇ ਪਰ ਹੁਣ ਇਹਨਾਂ ਨੇ ਪੂਰੇ ਇੰਡੀਆ ਦੀ ਵੀ ਨਹੀਂ ਰਹਿ ਗਈ, ਹੁਣ ਇਕੱਲੇ ਪੰਜਾਬ ਦੀ ਰਹਿ ਗਈ ਹੈ। ਹਰਿਆਣੇ ਦੀ ਵੀ ਵੱਖਰੀ ਬਣ ਗਈ, ਦਿੱਲੀ ਦੀ ਪਹਿਲਾਂ ਹੀ ਵੱਖਰੀ ਸੀ, ਪਟਨਾ ਸਾਹਿਬ ਬੋਰਡ ਵੱਖਰਾ, ਹਜੂਰ ਸਾਹਿਬ ਬੋਰਡ ਉਹ ਵੀ ਵੱਖਰਾ। ਤੇ ਹੁਣ ਇਹ ਹਿਮਾਚਲ ਦੇ ਦੋ ਤਿੰਨ ਗੁਰੂ ਘਰ ਆ, ਉਹ ਰਹਿ ਗਏ ਇਹਨਾਂ ਦੇ ਅੰਡਰ, ਤੇ ਜਾਂ ਇਹ ਪੰਜਾਬ ਦੇ ਆ। ਤੇ ਚਲੋ ਇਹਨਾਂ ਦੀਆਂ ਗਲਤੀਆਂ ਤਾਂ ਉਹ ਆਪਾਂ ਪਹਿਲਾਂ ਟਾਈਮ ਟੂ ਟਾਈਮ ਕਾਫੀ ਗੱਲਾਂ ਇਹਦੇ ਬਾਰੇ ਕੀਤੀਆਂ ਹੀ ਨੇ, ਪਰ ਇਹ ਜੋ ਹੁਣ ਜੋ ਹੋਇਆ ਵੀ ਪਹਿਲਾਂ ਵੀ ਇਹਨਾਂ ਦੇ ਸਵਾਲ ਉੱਠਦੇ ਰਹੇ ਵੀ ਇਹਨਾਂ ਦੀ ਜਦੋਂ ਸੁਰਿੰਦਰ ਕੌਰ ਇਹਦੀ ਮਾਤਾ ਦੀ ਡੈਥ ਹੋਈ, ਉਦੋਂ ਵੀ ਬੜੇ ਲੋਕਾਂ ਨੇ ਸਵਾਲ ਉਠਾਏ ਕਿ ਇਹ ਲੰਗਰ ਗੁਰੂ ਘਰ ਦਾ ਚਲਾ ਰਹੇ ਆ, ਟੈਂਟਾਂ ਤੋਂ, ਜਾਣੀ ਬਹੁਤ ਜ਼ਿਆਦਾ ਸਵਾਲ ਖੜੇ ਹੁੰਦੇ ਆ ਵੀ ਐਸਜੀਪੀਸੀ ਦਾ ਪੈਸਾ, ਗੁਰੂ ਘਰਾਂ ਦਾ ਪੈਸਾ ਇਹ ਆਪਣੇ ਸਿਆਸੀ ਮਫਾਦ ਲਈ ਵਰਤਦੇ ਆ। ਤੇ ਇਸੇ ਕਰਕੇ ਸਿੱਖ ਚਾਹੁੰਦੇ ਆ ਵੀ ਐਸਜੀਪੀਸੀ ਕਿਸੇ ਸਿਆਸੀ ਦਲ ਦੇ ਥੱਲੇ ਨਹੀਂ ਹੋਣੀ ਚਾਹੀਦੀ, ਉਹ ਨਿਰੋਲ ਪੰਥਕ ਬੰਦੇ ਹੋਣੇ ਚਾਹੀਦੇ ਤੇ ਉਹ ਉਹਨੂੰ ਚਲਾਉਣ। ਤੇ ਹੁਣ ਜੋ ਇਹ ਸਵਾਲ ਉੱਠੇ ਆ ਇਹਨਾਂ ਤੇ ਵੀ ਬੜੇ ਲੋਕਾਂ ਨੇ ਮੀਡੀਆ ਕਵਰੇਜ ਬੜੀ ਮਿਲੀ ਸੁਖਬੀਰ ਨੂੰ ਕਿ ਬੜੀ ਸੇਵਾ ਕਰ ਰਿਹਾ ਤੇ ਲੋਕਾਂ ਦਾ ਭਲਾ ਕਰ ਰਿਹਾ ਤੇ ਕੈਸ਼ ਵੰਡ ਰਿਹਾ ਤੇ ਡੀਜ਼ਲ ਵੰਡ ਰਿਹਾ। ਹੁਣ ਜੋ ਪਤਾ ਲੱਗਾ ਵੀ ਇਹ ਜਾਣੀ ਕਿ ਫੇਰ ਬੁੱਧੂ ਹੀ ਬਣਾ ਗਏ ਐ ਵੀ ਆਪਦੇ ਘਰ ਇਹਦੇ ਕੋਲ ਕੋਈ ਕਮੀ ਹੈ, ਜੇ ਤੂੰ ਆਪਦੇ ਕੋਲੋਂ ਵੀ ਵੰਡ ਦੇਂਗਾ, ਹੁਣ ਕੱਲਾ ਪੀਟੀਏ ਪੀਟੀਸੀ ਦੀ ਤੂੰ ਕਮਾਈ ਮਹੀਨੇ ਦੀ ਲਾ ਦੇ ਤੇ ਦੋ ਜ਼ਿਲ੍ਹੇ ਸੁਧਰ ਜਾਣਗੇ। ਇੰਨੀ ਤੇਰੇ ਕੋਲੇ ਸਰਮਾਇਆ ਵਾਹਿਗੁਰੂ ਦਾ ਦਿੱਤਾ, ਤੇ ਜੇ ਤੂੰ ਫੇਰ ਉਹੀ ਸਿੱਖਾਂ ਦਾ ਹੀ ਪੈਸਾ ਵੰਡ ਕੇ ਤੇ ਆਪਦੇ ਨੰਬਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਬਹੁਤ ਮਾੜੀ ਗੱਲ ਆ। ਫਿਰ ਤੁਹਾਡੀ ਤਾਰੀਫ ਕਿਹੜੇ ਤਰੀਕੇ ਕਰੀਏ?